ਦਾ ਹੋਪ ਨਿਊਜ਼ ਤੇ Harf Television ਦੀ ਟੀਮ ਨੇ ਹਸਪਤਾਲ ਦਾ ਕੀਤਾ ਦੌਰਾ। ਸਿਵਲ ਹਸਪਤਾਲ ਭੀਖੀ ਦੇ ਵਿੱਚ ਜਦੋਂ ਮੀਡੀਆ ਦੀ ਟੀਮ ਪਹੁੰਚੀ ਤਾਂ ਦੇਖਿਆ ਕਿ ਉੱਥੇ ਪੁਖਤਾ ਪ੍ਰਬੰਧਾਂ ਦੇ ਦਾਅਵੇ ਖੋਖਲੇ ਨਿਕਲੇ, ਪ੍ਰਬੰਧਾਂ ਦਾ ਜਨਾਜ਼ਾ ਨਿਕਲਿਆ ਹੋਇਆ। ਦਰਅਸਲ ਹਸਪਤਾਲਾਂ ਦੇ ਵਿੱਚ ਅਜਿਹੇ ਹਾਲਾਤ ਹੋ ਚੁੱਕੇ ਨੇ ਜਿੱਥੇ ਮਰੀਜ਼ ਠੀਕ ਹੋਣ ਜਾਂਦੇ ਨੇ ਪਰ ਹਸਪਤਾਲ ਖੁਦ ਬਿਮਾਰ ਪਏ ਹੁੰਦੇ ਨੇ। ਅਜਿਹਾ ਹੀ ਦੇਖਣ ਨੂੰ ਮਿਲਿਆ ਭੀਖੀ ਦੇ ਸਿਵਲ ਹਸਪਤਾਲ ਦੇ ਵਿੱਚ, ਜਿੱਥੇ ਕਿ ਸਿਹਤ ਪ੍ਰਬੰਧਾਂ ਦਾ ਜਨਾਜ਼ਾ ਨਿਕਲਿਆ ਹੋਇਆ ਨਜ਼ਰ ਆਇਆ। ਜਦੋਂ ਸਾਡੀ ਟੀਮ ਦੇ ਵੱਲੋਂ ਦੌਰਾ ਕੀਤਾ ਗਿਆ, ਨਾ ਤਾਂ ਕੋਈ ਪ੍ਰਬੰਧ ਹੈ, ਨਾ ਕੋਈ ਕਰੋਨਾ ਦਾ ਵਾਰਡ ਬਣਾਇਆ ਹੋਇਆ, ਕਿਉਂਕਿ ਜਿਸ ਤਰੀਕੇ ਦੇ ਨਾਲ ਕਰੋਨਾ ਵਾਇਰਸ ਵੀ ਲਗਾਤਾਰ ਹੁਣ ਪੈਰ ਪਸਾਰਦਾ ਜਾ ਰਿਹਾ, ਤਾਂ ਉਸ ਦੇ ਚਲਦਿਆਂ ਵੀ ਕੋਈ ਵੀ ਪੁਖਤਾ ਪ੍ਰਬੰਧ ਨਹੀਂ, ਨਾ ਹੀ ਉੱਥੇ ਸੈਨੀਟਾਈਜ਼ਰ ਦਾ ਕੋਈ ਪ੍ਰਬੰਧ ਹੈ। ਤਾਂ ਡਾਕਟਰ ਜਿਹੜੇ ਨੇ, ਡਾਕਟਰਾਂ ਦੀ ਵੀ ਘਾਟ ਪਾਈ ਜਾ ਰਹੀ ਆ। ਤਾਂ ਕੀ ਕੁਝ ਕਹਿ ਰਹੇ ਨੇ ਉੱਥੋਂ ਦੇ ਲੋਕ, ਮਰੀਜ਼ ਕੀ ਕੁਝ ਕਹਿ ਰਹੇ ਨੇ, ਮਰੀਜ਼ਾਂ ਦੀ ਗੁਹਾਰ ਵੀ ਤੁਹਾਨੂੰ ਸੁਣਾਉਂਦੇ ਆ। ਸਾਡੇ ਸਹਿਯੋਗੀ ਜੁਗਰਾਜ ਸਿੰਘ ਭੀਖੀ ਦੇ ਵੱਲੋਂ ਸਾਰਿਆਂ ਦੇ ਨਾਲ ਗੱਲਬਾਤ।
ਬੁਰਾ ਹਾਲ ਹੈ ਜੀ, ਬਿਲਡਿੰਗ ਦਾ ਬਹੁਤ ਮਾੜਾ ਹਾਲ ਹੈ। ਇੱਕੋ ਹੀ ਵਾਰਡ ਹੈ ਜੀ ਉੱਥੇ। ਜੇ ਆ ਗਏ ਤਾਂ ਜੋ ਇੰਚਾਰਜ ਨੇ ਹਸਪੀਟਲ ਦੇ, ਉਹਨਾਂ ਨੂੰ ਬਹੁਤ ਵੱਡੀਆਂ ਦਿੱਕਤਾਂ ਆਉਣਗੀਆਂ ਜੀ ਇਸ ਸੰਬੰਧ ਦੇ ਵਿੱਚ। ਪਹਿਲਾਂ ਆਪਾਂ ਝੱਲ ਚੁੱਕੇ ਹਾਂ ਜੀ ਸਾਰਾ ਉੱਨੀ ਦੇ ਵਿੱਚ, ਅਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਹਸਪੀਟਲ ਵੱਲ ਧਿਆਨ ਦਿੱਤਾ ਜਾਵੇ, ਕੋਈ ਵੱਖਰਾ ਵਾਰਡ ਬਣਾਇਆ ਜਾਵੇ ਤਾਂ ਕਿ ਲੋਕਾਂ ਨੂੰ ਕੋਈ ਦਿੱਕਤ ਨਾ ਆਵੇ।
ਉਹ ਹਸਪਤਾਲ ਦੀ ਪਹਿਲੀ ਗੱਲ ਤਾਂ ਇਹ ਬਿਲਡਿੰਗ ਹੈ ਜੀ, ਬਹੁਤ ਪੁਰਾਣੀ ਹੋ ਚੁੱਕੀ ਹੈ ਜੀ, ਇਹ ਨਵੀਂ ਬਣਨੀ ਚਾਹੀਦੀ ਹੈ, ਕਿਸੇ ਟਾਈਮ ਵੀ ਡਿੱਗ ਸਕਦੀ ਹੈ। ਬਾਕੀ ਇੱਥੇ ਡਾਕਟਰਾਂ ਦੀ ਬਹੁਤ ਵੱਡੀ ਘਾਟ ਹੈ, ਡਾਕਟਰ ਨਾ ਮਾਤਰੀ ਨੇ ਜੀ ਅਤੇ ਜਿਹੜੇ ਫਾਰਮਾਸਿਸਟ ਉਹ ਵੀ ਨਾ ਮਾਤਰੀ ਹੈ ਜੀ। ਬਹੁਤ ਬੁਰਾ ਹਾਲ ਹੈ, ਕਿਉਂਕਿ ਮੂਹਰੇ ਡੇਂਗੂ ਵੀ ਸਟਾਰਟ ਹੋਣ ਵਾਲਾ ਹੈ। ਮਰੀਜ਼ਾਂ ਮਰੀਜ਼ ਜਾਣ ਕਿੱਥੇ ਜਾਣ ਜੀ? ਘੱਟੋ ਘੱਟ ਛੱਬੀ ਪਿੰਡ ਪੈਂਦੇ ਆ ਭਿੱਖੀ ਦੇ ਹਸਪਤਾਲ ਨੂੰ ਵੀ ਇੱਥੇ ਡਾਕਟਰਾਂ ਦੀ ਪ੍ਰਬੰਧ ਹੋਣਾ ਚਾਹੀਦਾ ਸੀ। ਸਤਿਕਾਰਯੋਗ ਐਮ ਐਲ ਏ ਸਾਹਿਬ ਵਿਜੇ ਸਿੰਗਲਾ ਜੀ ਨੂੰ ਬੇਨਤੀ ਕੀਤੀ, ਉਹਨਾਂ ਨੇ ਵਿਸ਼ਵਾਸ ਸਾਨੂੰ ਦਵਾਇਆ ਵੀ ਛੇਤੀ ਛੇਤੀ ਡਾਕਟਰਾਂ ਦਾ ਇੰਤਜ਼ਾਮ ਕੀਤਾ ਜਾਊਗਾ। ਅਤੇ ਅਸੀਂ ਸਿਹਤ ਮੰਤਰੀ ਸਾਹਿਬ ਨੂੰ ਮਿਲਿਆਂਗੇ, ਅਰਜ਼ੀ ਦਿੱਤੀ ਹੈ, ਤਕਰੀਬਨ ਮਹੀਨੇ ਦੇ ਉੱਤੇ ਹੋ ਗਿਆ। ਬਾਕੀ ਦੇਖੋ ਕੀ ਹੁੰਦਾ ਜੀ, ਕਹਿ ਨਹੀਂ ਸਕਦੇ।
ਕਰੋਨਾ ਵਾਰਡ ਇੱਥੇ ਹੈ ਨਹੀਂ, ਜੇ ਕਰੋਨਾ ਦਾ ਮਰੀਜ਼ ਆਉਂਦਾ ਕੀ ਕਰਨਗੇ?
ਵੀ ਕਰੋਨਾ ਦਾ ਦੇਖੋ ਬਹੁਤ ਵੱਡੀ ਗੱਲ ਹੈ ਜੀ, ਇੱਥੇ ਕਿਸੇ ਨੂੰ ਬੁਖਾਰ ਚੜ੍ਹਦੇ ਉਹਦਾ ਹੱਲ ਨਹੀਂ ਹੈਗਾ ਜੀ, ਦੋ ਟਾਂਕੇ ਲਾਉਣੇ ਉਹਦਾ ਹੱਲ ਨਹੀਂ ਹੈਗਾ। ਕਰੋਨਾ ਦਾ ਵੱਧ ਵੱਡੀ ਗੱਲ ਹੈ ਜੀ, ਕਰੋਨਾ ਦਾ ਮਸਲਾ ਨਹੀਂ, ਬਣਨੇ ਚਾਹੀਦੇ ਜੀ, ਛੱਬੀ ਪਿੰਡ ਪੈਂਦੇ ਲਗਭਗ ਜੀ, ਬਣਨਾ ਚਾਹੀਦਾ ਜੀ, ਇਸ ਤਾਂ ਕਹਿੰਦੇ ਹਾਂ।
ਤੁਹਾਨੂੰ ਲੱਗਦਾ ਨਹੀਂ ਵੀ ਕਰੋਨਾ ਵਾਰਡ ਬਣਨੇ ਚਾਹੀਦੇ ਸੀ?
ਪਰ ਐਂ ਵੀ ਕਰੋਨਾ ਦਾ ਬਾਅਦ ਦੀ ਗੱਲ ਹੈ, ਦੋ ਟਾਂਕੇ ਲਵਾਉਣੇ ਉਹ ਵੀ ਨਹੀਂ ਲੱਗਦੇ ਹੈਗੇ ਜੀ, ਉਹ ਵੀ ਮਾਨਸਾ ਰੈਫਰ ਕੀਤੇ ਜਾਂਦੇ ਨੇ।
ਵੀ ਸਰਕਾਰ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ।
ਇਹ ਸਰਕਾਰ ਤਾਂ ਦੇਖੋ ਜਿੰਨਾ ਜ਼ੋਰ ਹੈਗਾ ਹੱਲ ਕਰੀ ਜਾਂਦੀ ਹੈ, ਕੋਈ ਪਿਛਲੇ ਸੱਤਰ ਸਾਲਾਂ ਤੋਂ ਬੁਰਾ ਹਾਲ ਹੈ, ਸਿਸਟਮ ਪਹਿਲਾਂ ਹੀ ਬਹੁਤ ਖਰਾਬ ਹੋਇਆ ਪਿਆ ਹੈ, ਉਹਨੂੰ ਸੁਧਾਰਨ ਵਾਸਤੇ ਕੁਛ ਟਾਈਮ ਤਾਂ ਲੱਗੂਗਾ ਦੇਖੋ।
ਵੀ ਤਿੰਨ ਸਾਲ ਦਾ ਸਮਾਂ ਹੋ ਗਿਆ, ਮੁੱਖ ਮੰਤਰੀ ਵੱਲੋਂ ਕਿਹਾ ਜਾ ਰਿਹਾ ਵੀ ਸਾਡੇ ਜਿਹੜੇ ਅਸੀਂ ਸਿਹਤ ਸਹੂਲਤਾਂ ਦੇ ਰਹੇ ਹਾਂ ਬਹੁਤ ਵਧੀਆ ਦੇ ਰਹੇ ਹਾਂ।
ਚਲੋ ਕੁਛ ਥਾਵੇਂ ਰਹਿ ਗਏ ਕੁਝ ਜ਼ਿਲ੍ਹਿਆਂ 'ਚ ਇਹ ਕੰਮ, ਬਾਕੀ ਬਹੁਤ ਥਾਵੇਂ ਸਿਹਤ ਸਹੂਲਤਾਂ ਮਿਲਦੀਆਂ ਵੀ ਵਧੀਆ ਨੇ, ਇਹ ਗੱਲ ਨਹੀਂ ਹੈਗੀ। ਪਰ ਐਂ ਭਿੱਖੀ ਹਲਕਾ ਮਾਨਸਾ ਦੇ ਹਸਪਤਾਲ ਦਾ ਬਹੁਤ ਬੁਰਾ ਹਾਲ ਹੈ।
ਕਦੇ ਸਿਹਤ ਮੰਤਰੀ ਨੂੰ ਮਿਲੇ ਹੋ ਇਸ ਵਾਰ?
ਸਿਹਤ ਮੰਤਰੀ ਨੂੰ ਮਿਲਿਆ ਜੀ ਅਸੀਂ, ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਜਲਦੀ ਹੱਲ ਕਰ ਦਾਂਗੇ।
ਕੀ ਕਿਹਾ ਉਹਨਾਂ ਨੇ?
ਦੇਖੋ, ਤੁਹਾਨੂੰ ਪਤਾ ਹੈ ਕਿ ਕਰੋਨਾ ਦੀ ਬਿਮਾਰੀ ਜਿਹੜੀ ਸਾਰੇ ਦੇਸ਼ ਵਿੱਚ ਹੀ ਫੈਲ ਚੁੱਕੀ ਹੈ ਅਤੇ ਉਸ ਦੇ ਸੰਬੰਧ ਵਿੱਚ ਕੁਛ ਪ੍ਰਬੰਧ ਕਰਨ ਨੂੰ ਅਸੀਂ ਐਮ ਐਲ ਏ ਸਾਹਿਬ ਨੂੰ ਵੀ ਬੇਨਤੀ ਕੀਤੀ ਹੈ ਅਤੇ ਡਾਕਟਰਾਂ ਦੀ ਅਪਾਇੰਟਮੈਂਟ, ਨਿਊ ਜੋ ਡਾਕਟਰ ਚਾਹੀਦੇ ਨੇ ਸਾਨੂੰ, ਉਹਨਾਂ ਵਾਸਤੇ ਵੀ ਅਸੀਂ ਐਮ ਐਲ ਏ ਸਾਹਿਬ ਨੂੰ ਮਿਲੇ ਵੀ ਹਾਂ ਅਤੇ ਸਿਹਤ ਮੰਤਰੀ ਸਾਹਿਬ ਜੀ ਨੂੰ ਵੀ ਕਿਹਾ ਵੀ ਤੁਸੀਂ ਸਾਨੂੰ ਭੀਖੀ ਵਾਸਤੇ ਦੋ ਡਾਕਟਰ ਪਰਮਾਨੈਂਟ ਦਿਓ। ਉਹਨਾਂ ਨੇ ਸਾਨੂੰ ਵਾਅਦਾ ਵੀ ਕੀਤਾ ਵੀ ਆਉਂਦੇ ਦਿਨਾਂ ਦੇ ਵਿੱਚ ਤੁਹਾਨੂੰ ਅਸੀਂ ਡਾਕਟਰ ਇੱਥੇ ਪ੍ਰੋਵਾਈਡ ਕਰਾਵਾਂਗੇ, ਤੁਹਾਨੂੰ ਕਿਸੇ ਕਿਸਮ ਦੀ ਵੀ ਦਿੱਕਤ ਅਸੀਂ ਨਹੀਂ ਆਉਣ ਦੇਵਾਂਗੇ।
ਤੁਹਾਨੂੰ ਲੱਗਦਾ ਨਹੀਂ ਹੈਗਾ ਸਰਕਾਰ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ ਵੀ ਕਰੋਨਾ ਹਰ ਅ, ਕਰੋਨਾ ਜਿਹੜੇ ਵਾਰਡ ਨੇ ਹਰੇਕ ਹਸਪਤਾਲ ਦੇ ਵਿੱਚ ਬਣਾ ਦਈਏ, ਇੱਥੇ ਕੁਝ ਹੈ ਹੀ ਨਹੀਂ, ਪਤਾ ਵੀ ਨਹੀਂ ਹੈਗਾ ਇੱਥੇ ਤਾਂ ਕਰੋਨਾ ਬਾਰੇ?
ਦੇਖੋ ਵੀਰ ਜੀ, ਤਿੰਨ ਕੁ ਸਾਲ ਦੀ ਸਰਕਾਰ ਹੈ, ਤਿੰਨ ਸਾਲ ਦੇ ਵਿੱਚ ਕੋਈ ਇਸ ਤਰ੍ਹਾਂ ਤਾਂ ਨਹੀਂ ਹੁੰਦਾ। ਹਾਲਾਤ ਤਾਂ ਪਹਿਲਾਂ ਵੀ ਬਹੁਤ ਖਰਾਬ ਸੀ, ਕੁਛ ਸੁਧਾਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਟਾਈਮ ਜ਼ਰੂਰ ਲੱਗਦਾ ਹੁੰਦਾ। ਆਉਂਦੇ ਦਿਨਾਂ ਵਿੱਚ ਤੁਹਾਨੂੰ ਅਸੀਂ ਇਹ ਯਕੀਨ ਦਿਵਾਉਂਦੇ ਕਿ ਐਮ ਐਲ ਏ ਸਾਹਿਬ ਨੇ ਕਿਹਾ ਵੀ ਅਸੀਂ ਇੱਥੇ ਡਾਕਟਰਾਂ ਦੀ ਪੱਕੀ ਡਿਊਟੀ ਚੌਵੀ ਘੰਟੇ ਜ਼ਰੂਰ ਲਗਾਵਾਂਗੇ, ਦੋ ਡਾਕਟਰ।
ਡਾਕਟਰ ਸਾਹਿਬ, ਕਰੋਨਾ ਦਾ ਕੋਈ ਵੀ ਵਾਰਡ ਭੀਖੀ ਹਸਪਤਾਲ ਦੇ ਵਿੱਚ ਨਹੀਂ ਬਣਾਇਆ ਗਿਆ, ਕੀ ਕਹਿਣਾ ਚਾਹੋਗੇ?
ਇੱਥੇ ਜੀ ਬਿਲਡਿੰਗ ਨਾ ਆਲਰੇਡੀ ਇਹ ਨਵੀਂ ਬਿਲਡਿੰਗ ਦਾ ਪ੍ਰਪੋਜ਼ਲ ਆਇਆ ਪਿਆ ਗੌਰਮੈਂਟ ਵੱਲੋਂ, ਜਿਸ ਦਾ ਕੰਮ ਜਲਦੀ ਸ਼ੁਰੂ ਹੋਣ ਦੀ ਉਮੀਦ ਹੈਗੀ। ਅਤੇ ਹੁਣ ਵਾਰਡ ਤਾਂ ਉਰੇ ਇੱਕੋ ਹੀ ਹੈ, ਜਿਸ ਵਿੱਚ ਮੇਨਲੀ ਉਰੇ ਡਿਲੀਵਰੀ ਜੋ ਹੁੰਦੀਆਂ ਨੇ ਟਵੰਟੀ ਫੋਰ ਇੰਟੂ ਸੈਵਨ। ਬਾਕੀ ਇਹ ਹੈ ਵੀ ਸਟਾਫ ਦੀ ਕਮੀ ਹੋਣ ਕਾਰਨ ਜ਼ਿਆਦਾ ਨਹੀਂ ਕੁਛ ਕੀਤਾ ਜਾ ਸਕਦਾ। ਹਾਂ, ਫਸਟ ਏਡ ਜਾਂ ਜੋ ਵੀ ਐਮਰਜੈਂਸੀ ਟਰੀਟਮੈਂਟ ਆ, ਉਹ ਮੋਰਨਿੰਗ ਟਾਈਮ 'ਚ ਸਬ ਪੇਸ਼ੈਂਟ ਨੂੰ ਦਿੱਤਾ ਜਾਂਦਾ ਹੈਗਾ। ਅਤੇ ਵਾਰਡ ਬਣਾਉਣ ਲਈ ਤਾਂ ਹੁਣ ਸਾਡੇ ਕੋਲ ਬਿਲਡਿੰਗ ਦਾ ਕੋਈ ਫਿਲਹਾਲ ਪ੍ਰਬੰਧ ਨਹੀਂ ਹੈਗਾ। ਨਵੀਂ ਬਣੇਗੀ ਤਾਂ ਉਸ 'ਚ ਇੱਕ ਡੈਡੀਕੇਟਡ ਵਾਰਡ ਬਣ ਸਕਦਾ, ਇੱਕ ਦੋ ਰੂਮ ਅਸੀਂ ਕਰ ਸਕਦੇ ਹਾਂ ਸਪੇਅਰ, ਉਹ ਕਰਕੇ ਕੱਲ੍ਹ ਨੂੰ ਫਿਰ ਦੇਖਦੇ ਹਾਂ ਵੀ ਜੇ ਕੁਛ ਕਰ ਸਕੀਏ।
ਸਰਕਾਰ ਵੱਲੋਂ ਕੋਈ ਹਦਾਇਤਾਂ ਆਈਆਂ ਕਰੋਨਾ ਵਾਰਡ ਵਾਸਤੇ?
ਕਰੋਨਾ ਵਾਰਡ ਦੀ ਐਜ਼ ਸੱਚ ਸਾਡੇ ਕੋਲ ਹਾਲੇ ਜੋ ਸਾਜੋ ਸਮਾਨ ਦੀ ਆਈ ਹੈਗੀ, ਉਹ ਅਸੀਂ ਪੂਰੀਆਂ ਕਰ ਚੁੱਕੇ ਹਾਂ। ਆਕਸੀਜਨ ਕੰਸਨਟਰੇਟਰ ਹੈਗੇ ਨੇ ਸਾਡੇ ਕੋਲ, ਸੈਨੀਟਾਈਜ਼ਰ, ਮਾਸਕ, ਗਲਵਜ਼, ਜੋ ਚੀਜ਼ਾਂ ਮੇਨਲੀ ਜ਼ਰੂਰਤ ਪੈਂਦੀਆਂ ਨੇ ਸਾਡੇ ਕੋਲ ਪੂਰੀਆਂ ਨੇ।
ਜੇਕਰ ਤੁਹਾਡੇ ਕੋਲ ਕੋਈ ਪੇਸ਼ੈਂਟ, ਉਹਨਾਂ ਨੂੰ ਕਿੱਥੇ ਰੱਖੋਗੇ?
ਉਸ ਦੇ 'ਚ ਰੱਖਣਗੇ ਜੀ ਉਹਨਾਂ ਨੂੰ ਤਾਂ ਡਾਕਟਰ ਸਾਡੇ ਕੋਲ ਸਿਰਫ ਮਾਰਨਿੰਗ ਟਾਈਮ 'ਚ ਹੁੰਦੇ ਨੇ, ਤਾਂ ਉਹਨਾਂ ਨੂੰ ਰੈਫਰ ਹੀ ਕਰਨਾ ਪਏਗਾ ਸਾਨੂੰ ਮਾਨਸਾ 'ਚ। ਵੈਸੇ ਵੀ ਉਹ ਟਰਸ਼ਰੀ ਸੈਂਟਰ 'ਤੇ ਜਾ ਕੇ ਹੀ ਡੀਲ ਹੋਏਗਾ, ਉਰੇ ਤਾਂ ਇੰਨਾ ਕੋਈ ਸਾਡੇ ਕੋਲ ਸਾਜੋ ਸਮਾਨ ਨਹੀਂ ਹੈਗਾ।
ਤਾਂ ਤੁਸੀਂ ਸੁਣਿਆ ਸਿਵਲ ਹਸਪਤਾਲ ਭੀਖੀ ਦੇ ਵਿੱਚ ਆਏ ਮਰੀਜ਼ਾਂ ਦੇ ਵੱਲੋਂ ਜੋ ਕੁਝ ਹਾਲਾਤ ਦੱਸੇ ਨੇ, ਜਿਸ ਤਰੀਕੇ ਦੇ ਨਾਲ ਹਸਪਤਾਲ ਖੁਦ ਬਿਮਾਰ ਨਜ਼ਰ ਆ ਰਿਹਾ, ਤਾਂ ਲੋਕਾਂ ਨੂੰ ਕੀ ਠੀਕ ਕੀਤਾ ਜਾਵੇਗਾ? ਹਾਲਾਂਕਿ ਪੰਜਾਬ ਸਰਕਾਰ ਦੇ ਵੱਲੋਂ ਸਿਹਤ ਸੁਰੱਖਿਆ ਨੂੰ ਲੈ ਕੇ, ਸਿਹਤ ਪ੍ਰਬੰਧਾਂ ਨੂੰ ਲੈ ਕੇ ਵੱਡੇ ਵੱਡੇ ਦਾਅਵੇ ਤੇ ਵਾਅਦੇ ਜ਼ਰੂਰ ਕੀਤੇ ਜਾ ਰਹੇ ਨੇ, ਪਰ ਇਹਨਾਂ ਦਾਅਵਿਆਂ ਦੀ ਸੱਚਾਈ ਤੁਹਾਡੇ ਸਾਹਮਣੇ ਆ ਚੁੱਕੀ ਹੈ।